ਜਿਹੜੀ ਚੀਜ਼ ਮਰਜ਼ੀ ਲੈ ਲਓ, ਹਰੇਕ 'ਚ ਸਪਰੇਅ ਆ, ਹਰੇਕ ਵਿੱਚ ਮਿਲਾਵਟ ਆ। ਨਾ ਤਾਂ ਪਨੀਰ ਤੁਹਾਨੂੰ ਪਿਓਰ ਮਿਲਦਾ, ਨਾ ਦੁੱਧ ਪਿਓਰ ਮਿਲਦਾ, ਨਾ ਤੁਹਾਨੂੰ ਜਿਹੜੇ ਫਰੂਟਸ ਨੇ ਉਹ ਪਿਓਰ ਮਿਲਦੇ ਨੇ, ਨਾ ਤੁਹਾਨੂੰ ਜਿਹੜੀਆਂ ਸਬਜ਼ੀਆਂ ਨੇ ਉਹ ਪਿਓਰ ਮਿਲਦੀਆਂ ਨੇ। ਉਹਦੇ ਵਿੱਚ ਸਾਰੀਆਂ ਦੇ ਵਿੱਚ ਕੈਮੀਕਲ ਹੀ ਅਸੀਂ ਖਾ ਰਹੇ ਹਾਂ। ਦੇਖੋ, ਛੋਟੇ ਛੋਟੇ ਬੱਚਿਆਂ ਦਾ ਫਰੂਕੀ ਸਾਹਿਬ ਲੀਵਰ ਖਰਾਬ ਹੋ ਰਿਹਾ। ਮੇਰੇ ਕੋਲ ਪੇਸ਼ੈਂਟ ਬਹੁਤ ਆ। ਹੁਣ ਕੋਈ 14 ਸਾਲ ਦਾ ਬੱਚਾ, ਕੋਈ 13 ਸਾਲ ਦਾ ਬੱਚਾ, ਕੋਈ 8 ਸਾਲ ਦਾ ਬੱਚਾ, ਜਿਨ੍ਹਾਂ ਦੇ ਲੀਵਰ ਸਰੋਸਿਸ ਹੋ ਰਿਹਾ। ਦੋਨੇ ਸੰਕੇਤ ਤੁਹਾਡੇ ਲੀਵਰ ਫੈਟੀ ਹੋਣ ਦੇ ਨੇ। ਮੈਂ ਤੁਹਾਡੇ ਸੰਕੇਤ ਦੱਸ ਦਿੰਦਾ। ਜੇ ਤੁਹਾਨੂੰ ਰੋਟੀ ਖਾਂਦੇ ਖਾਂਦੇ ਬਹੁਤ ਜ਼ਿਆਦਾ ਪਸੀਨਾ ਆਉਂਦਾ, ਸਰਦੀਆਂ ਦੇ ਵਿੱਚ ਵੀ ਤੁਹਾਨੂੰ ਪਸੀਨਾ ਆਉਂਦਾ, ਤਾਂ ਤੁਹਾਡਾ ਲੀਵਰ ਫੈਟੀ ਹੈ ਜੀ। ਮੈਂ ਕਿਹਾ ਜੀ 15 ਦਿਨ 'ਚ ਠੀਕ ਕਰ ਦਿੰਦਾ ਮੈਂ, ODPD ਠੀਕ ਹੋ ਜਾਂਦੀ ਹੈ। ODPD ਕੋਈ ਵੱਡੀ ਗੱਲ ਨਹੀਂ। ODPD ਠੀਕ ਹੋ ਗਈ, ਲੇਕਿਨ ਜਦੋਂ ਤੁਸੀਂ ਸਕੈਨ ਕਰਾਉਣੀ ਆ, ਸਕੈਨ ਕਰਾ ਲਈ, ਸਕੈਨ ਕਰਾਉਣ ਤੋਂ ਬਾਅਦ ਤੁਹਾਨੂੰ ਪਤਾ ਲੱਗਣਾ ਲੀਵਰ ਤੁਹਾਡਾ ਫੈਟੀ ਦੀ ਜਗ੍ਹਾ ਤੁਹਾਡਾ ਫੈਟੀ ਤੋਂ ਵੀ ਉੱਪਰ ਚਲੇ ਗਿਆ, ਲੀਵਰ ਗ੍ਰੇਡ 'ਚ ਆ ਗਿਆ।
ਗ੍ਰੇਡ 2 ਚ ਵੀ ਚਲਾ ਜਾਂਦਾ ਜੀ।
ਗ੍ਰੇਡ 2 ਚ, ਗ੍ਰੇਡ 3 ਚ, ਉਸ ਤੋਂ ਬਾਅਦ ਲੀਵਰ ਸਰੋਸਿਸ, ਲੀਵਰ ਸਰੋਸਿਸ ਤੋਂ ਬਾਅਦ ਲੀਵਰ ਕੈਂਸਰ। ਸਾਲਾਂ ਦੇ ਵਿੱਚ ਲੀਵਰ ਖਰਾਬ ਹੋਇਆ ਤੁਹਾਡਾ, ਹੌਲੀ ਹੌਲੀ ਕਰਕੇ ਡੈਮੇਜ ਹੋਇਆ। ਉਹ ਤੁਹਾਨੂੰ ਸੰਕੇਤ ਨਹੀਂ ਦਿੱਤੇ ਉਹਨੇ। ਲੀਵਰ ਸੰਕੇਤ ਉਦੋਂ ਦਿੰਦਾ ਜਦੋਂ ਲਾਸਟ ਸਟੇਜ ਆ ਜਾਂਦੀ ਆ, ਜਦੋਂ ਤੁਹਾਨੂੰ ਪਾਣੀ ਭਰਨਾ ਸ਼ੁਰੂ ਹੁੰਦਾ ਪੇਟ ਦੇ ਵਿੱਚ, ਜਦੋਂ ਉਹ ਤੁਹਾਨੂੰ ਇੱਕਦਮ ਸਿੱਟ ਦਿੰਦਾ ਮੰਜੇ ਤੇ, ਲੀਵਰ ਖਰਾਬ ਹੋ ਜਾਂਦਾ। ਜੇ ਤੁਸੀਂ ਤਲੀਆਂ ਹੋਈਆਂ ਚੀਜ਼ਾਂ ਖਾਂਦੇ ਹੋ, ਤਲੀਆਂ ਹੋਈਆਂ ਚੀਜ਼ਾਂ ਖਾ ਕੇ ਥੋੜ੍ਹਾ ਜਿਹਾ ਟਹਿਲਦੇ ਹੋ, ਅੱਧਾ ਘੰਟਾ ਸੈਰ ਕਰ ਲਓ, ਬੈਠੋ ਨਾ, ਲੀਵਰ ਕਦੇ ਖਰਾਬ ਨਹੀਂ ਹੁੰਦਾ। ਗਰਮੀ ਤਾਂ 4 ਦਿਨਾਂ 'ਚ ਨਿਕਲ ਜਾਂਦੀ ਹੈ। ਖਾ ਲਓ ਮੈਡੀਸਨ, ਲਓ ਮੈਡੀਸਨ, ਨੁਸਖਾ ਯੂਜ਼ ਕਰੋ। ਸਵੇਰੇ ਪੁਦੀਨਾ ਲੈ ਲਓ, ਧਨੀਆ ਲੈ ਲਓ, ਡਰਿੰਕ ਬਣਾ ਕੇ ਪੀ ਲਓ, 4 ਦਿਨ 'ਚ ਗਰਮੀ ਨਿਕਲ ਜਾਂਦੀ ਹੈ। ਇੱਕ ਹਫ਼ਤਾ ਪੀ ਲਓ, ਗਰਮੀ ਨਿਕਲ ਜਾਂਦੀ ਹੈ। ਫਰੂਕੀ ਸਾਹਿਬ, ਕਾਰਨ ਕਈ ਨੇ। ਕਾਰਨ ਸਭ ਤੋਂ ਵੱਡਾ ਸਾਡਾ ਲੀਵਰ। ਜਦੋਂ ਸਾਡਾ ਲੀਵਰ ਥੋੜਾ ਜਿਹਾ ਵੀ ਡਗਮਗਾ ਗਿਆ, ਕਹਿੰਦੇ ਹੁੰਦੇ ਨੇ, ਇੱਕ ਤਾਂ ਹੁੰਦਾ ਨਾ ਵੀ ਲੀਵਰ ਕਹਿੰਦੇ ਪਹਿਲਾਂ ਫੈਟੀ ਹੋ ਗਿਆ, ਉਸ ਤੋਂ ਬਾਅਦ ਗ੍ਰੇਡ 'ਚ ਚਲੇ ਗਿਆ, ਗ੍ਰੇਡ 1 ਚਲੇ ਗਿਆ, ਗ੍ਰੇਡ 2 ਚਲੇ ਗਿਆ, ਉਸ ਤੋਂ ਬਾਅਦ ਲੀਵਰ ਸਰੋਸਿਸ ਹੋ ਗਿਆ। ਲੋਕ ਕਹਿੰਦੇ ਜੀ ਮੇਰਾ ਲੀਵਰ ਠੀਕ ਆ। ਪੇਸ਼ੈਂਟ ਫਰੂਕੀ ਸਾਹਿਬ ਇੱਥੇ ਵੀ ਬਹੁਤ ਆਉਂਦੇ ਆ, ਉਹਨਾਂ ਨੂੰ ਕਹੀਦਾ ਜੀ ਤੁਹਾਡਾ ਲੀਵਰ ਫੈਟੀ ਆ, ਮੰਨਦੇ ਨਹੀਂ।
ਅੱਛਾ ਜੀ।
ਮੰਨਦੇ ਨਹੀਂ, ਕਹਿੰਦੇ ਲੀਵਰ ਕਿੱਦਾਂ ਫੈਟੀ ਹੋ ਗਿਆ? ਭੁੱਖ ਮੈਨੂੰ ਵਧੀਆ ਲੱਗਦੀ ਆ, ਖਾਂਦਾ ਪੀਂਦਾ ਮੈਂ ਵਧੀਆ, ਖਾਣਾ ਮੈਨੂੰ ਹਜਮ ਹੋ ਜਾਂਦਾ, ਰੋਟੀ ਤਾਂ ਮੈਂ ਤਿੰਨ ਵਾਰ ਛੱਡੋ ਚਾਰ ਵਾਰ ਖਾ ਜਾਂਦਾ। ਰੋਟੀ ਤਾਂ ਮੈਨੂੰ ਭੁੱਖ ਹੀ ਬਹੁਤ ਲੱਗਦੀ ਆ। ਅੱਗੇ ਮੈਂ ਖਾਂਦਾ ਸੀ ਤਿੰਨ ਰੋਟੀਆਂ, ਹੁਣ ਮੈਂ ਖਾਂਦਾ ਪੰਜ ਰੋਟੀਆਂ। ਮੈਂ ਕਿਹਾ ਭਾਈ ਸਾਹਿਬ, ਜਿਹੜੀਆਂ ਰੋਟੀਆਂ ਪੰਜ ਕੀਤੀਆਂ, ਦੋ ਵਧਾਈਆਂ ਨੇ, ਇਹੀ ਤਾਂ ਫੈਟੀ ਲੀਵਰ ਆ।
ਨਹੀਂ, ਫੈਟੀ ਲੀਵਰ ਨਾਲ ਉਹ ਮੈਂ ਤਾਂ ਸੁਣਿਆ ਜੀ, ਮਾਫ ਕਰਨਾ, ਮੈਂ ਤਾਂ ਸੁਣਿਆ ਜੀ ਫੈਟੀ ਲੀਵਰ ਨਾਲ ਭੁੱਖ ਘਟ ਜਾਂਦੀ, ਤੁਸੀਂ ਕਹਿ ਰਹੇ ਵੱਧ ਜਾਂਦੀ ਹੈ ਭੁੱਖ।
ਮੈਂ ਕਿਹਾ ਜੀ ਫਰੂਕੀ ਸਾਹਿਬ, ਭੁੱਖ ਘਟਦੀ ਨਹੀਂ, ਫੈਟੀ ਲੀਵਰ ਨਾਲ ਭੁੱਖ ਵੱਧਦੀ ਆ।
ਉਹ ਤੇ ਜਿਹੜਾ ਪੇਟ ਜੀ, ਮੈਨੂੰ ਇੱਕ ਸਵਾਲ ਵੀ ਹੈ, ਕਿਹੜਾ ਜੀ ਮੇਰਾ ਪੇਟ ਗੁੜਮ ਗੁੜਮ ਕਰੀ ਜਾਂਦਾ, ਉਹ ਵੀ ਕੋਈ ਨਿਸ਼ਾਨੀ ਹੁੰਦੀ ਹੈ ਜੀ?
ਮੈਂ ਕਿਹਾ ਜੀ ਗੁੜਮ ਗੁੜਮ ਵੀ ਕਰੂਗਾ, ਪੇਟ ਦੇ ਵਿੱਚ ਗੈਸ ਵੀ ਬਣੂਗੀ। ਮੈਂ ਕਿਹਾ ਸਰਕਲ ਹਿੱਲ ਜਾਂਦਾ ਪੇਟ ਦਾ ਪੂਰਾ। ਪੇਟ ਦੇ ਲੀਵਰ ਨੇ ਸਾਡੇ ਨੇ ਐਂਜ਼ਾਈਮ ਬਣਾਉਣੇ ਨੇ। ਜਦੋਂ ਐਂਜ਼ਾਈਮ ਨਹੀਂ ਬਣਦੇ, ਖਾਦਾ ਪੀਤਾ ਤੁਹਾਨੂੰ ਸਹੀ ਤਰੀਕੇ ਨਾਲ ਨਹੀਂ ਲੱਗਦਾ, ਤੁਹਾਡੇ ਪੇਟ 'ਚ ਗੜੁਮ ਗੜੁਮ ਵੀ ਹੋਣੀ ਆ, ਤੁਹਾਡੇ ਭੁੱਖ ਵੀ ਜ਼ਿਆਦਾ ਲੱਗਣੀ ਆ, ਕਈ ਵਾਰ ਭੁੱਖ ਬਿਲਕੁਲ ਮਰ ਜਾਂਦੀ ਆ।
ਦੋਨੇ ਸੰਕੇਤ ਤੁਹਾਡੇ ਲੀਵਰ ਫੈਟੀ ਹੋਣ ਦੇ ਨੇ। ਮੈਂ ਤੁਹਾਡੇ ਸੰਕੇਤ ਦੱਸ ਦਿੰਦਾ। ਜੇ ਤੁਹਾਨੂੰ ਰੋਟੀ ਖਾਂਦੇ ਖਾਂਦੇ ਬਹੁਤ ਜ਼ਿਆਦਾ ਪਸੀਨਾ ਆਉਂਦਾ, ਸਰਦੀਆਂ ਦੇ ਵਿੱਚ ਵੀ ਤੁਹਾਨੂੰ ਪਸੀਨਾ ਆਉਂਦਾ, ਤਾਂ ਤੁਹਾਡਾ ਲੀਵਰ ਫੈਟੀ ਹੈ ਜੀ।
ਅੱਛਾ, ਉਹ ਸਾਡੇ ਨਾ ਇੱਕ ਸਰਕਲ ਦੇ ਵਿੱਚ ਹੋਇਆ ਸੀ, ਉਹਨੂੰ ਕਹਿੰਦੇ ਵੀ ਯਾਰ ਜਦੋਂ ਤੁਸੀਂ ਖਾਣਾ ਸ਼ੁਰੂ ਕਰਦੇ ਨੇ, ਉਹ ਕਹਿੰਦਾ ਸਰਦੀ ਹੋਵੇ ਗਰਮੀ ਮੈਂ ਰੋਟੀ ਖਾਂਦੇ ਖਾਂਦੇ ਮੈਨੂੰ ਪਸੀਨਾ ਆਉਣਾ ਹੀ ਆਉਣਾ।
ਅੱਛਾ, ਫੈਟੀ ਲੀਵਰ ਦੀਆਂ ਨਿਸ਼ਾਨੀਆਂ ਨੇ ਜੀ। ਹੁਣ ਜਦੋਂ ਇੱਥੇ ਕਹੀਦਾ ਜੀ ਤੁਸੀਂ ਅਲਟਰਾਸਾਊਂਡ ਕਰਵਾ ਕੇ ਲੈ ਕੇ ਆਓ, ਦੇਖੋ ਫਰੂਕੀ ਸਾਹਿਬ, ਇੱਕ ਦੱਸਣਾ ਅਲੱਗ ਹੁੰਦਾ, ਡਾਕਟਰ ਨੇ ਦੱਸਤਾ ਤੁਹਾਨੂੰ ਫੈਟੀ ਲੀਵਰ ਆ, ਤੁਸੀਂ ਨਹੀਂ ਮੰਨਦੇ। ਤੁਸੀਂ ਯਕੀਨ ਉਦੋਂ ਕਰਨਾ ਜਦੋਂ ਰਿਪੋਰਟਸ ਹੋ ਗਈ। ਇੱਕ ਕਹਿੰਦੇ ਨੇ ਜੀ OTPT ਮੇਰੀ ਸਹੀ ਹੈ, ਮੈਂ ਬਹੁਤ ਵਾਰ ਬਲੱਡ ਟੈਸਟ ਕਰਾ ਲਿਆ। OTPT ਦੇ ਵਿੱਚ ਫੈਟੀ ਲੀਵਰ ਤੇ ਫੈਟੀ ਲੀਵਰ ਤੁਹਾਡਾ ਗ੍ਰੇਡ ਚੋਂ ਲੀਵਰ ਸਰੋਸਿਸ ਹੋਊ, ਲੇਕਿਨ ਤੁਹਾਡੀ OTPT ਸਹੀ ਹੋਊਗੀ। ਕਿਉਂ ਹੋਊਗੀ? ਇੱਕ ਸਵੈਲਿੰਗ ਹੁੰਦੀ ਆ OTPT। ਮੈਂ ਕਿਹਾ ਜੀ 15 ਦਿਨ ਚ ਠੀਕ ਕਰ ਦਿੰਦਾ ਮੈਂ, OTPT ਠੀਕ ਹੋ ਜਾਂਦੀ ਆ। OTPT ਕੋਈ ਵੱਡੀ ਗੱਲ ਨਹੀਂ। OTPT ਠੀਕ ਹੋ ਗਈ, ਲੇਕਿਨ ਜਦੋਂ ਤੁਸੀਂ ਸਕੈਨ ਕਰਾਉਣੀ ਆ, ਸਕੈਨ ਕਰਾ ਲਈ, ਸਕੈਨ ਕਰਾਉਣ ਤੋਂ ਬਾਅਦ ਤੁਹਾਨੂੰ ਪਤਾ ਲੱਗਣਾ ਲੀਵਰ ਤੁਹਾਡਾ ਫੈਟੀ ਦੀ ਜਗ੍ਹਾ ਤੁਹਾਡਾ ਫੈਟੀ ਤੋਂ ਵੀ ਉੱਪਰ ਚਲੇ ਗਿਆ, ਲੀਵਰ ਗ੍ਰੇਡ 'ਚ ਆ ਗਿਆ।
ਗ੍ਰੇਡ 2 ਚ ਵੀ ਚਲਾ ਜਾਂਦਾ ਜੀ।
ਗ੍ਰੇਡ 2 ਚ, ਗ੍ਰੇਡ 3 ਚ, ਉਸ ਤੋਂ ਬਾਅਦ ਲੀਵਰ ਸਰੋਸਿਸ, ਲੀਵਰ ਸਰੋਸਿਸ ਤੋਂ ਬਾਅਦ ਲੀਵਰ ਕੈਂਸਰ।
ਅੱਛਾ।
ਜਦੋਂ ਮੈਂ ਤੁਹਾਨੂੰ ਦੱਸਦਾ, ਮੇਰੇ ਕੋਲ ਪੇਸ਼ੈਂਟ ਆਉਂਦੇ ਨੇ, ਲੋਕ ਬੜੀ ਕਾਹਲੀ ਕਰਦੇ ਨੇ, ਲੀਵਰ ਸਰੋਸਿਸ ਹੋਇਆ ਹੁੰਦਾ, ਪੇਟ 'ਚ ਪਾਣੀ ਭਰਿਆ ਹੁੰਦਾ, ਪੇਟ ਦਾ ਐਡਾ ਵੱਡਾ ਹੋਇਆ ਪਿਆ ਹੁੰਦਾ। ਕਹਿੰਦੇ ਜੀ ਮੈਂ 5 ਵਾਰ ਪੇਟ 'ਚ ਪਾਣੀ ਕਢਾ ਲਿਆ, ਮੈਂ ਕੱਲ ਵੀ ਅਜੇ ਹਸਪੀਟਲ 'ਚੋਂ ਆਇਆ, ਇੱਥੇ ਆ ਕੇ ਕਹਿੰਦੇ 15 ਦਿਨ 'ਚ ਹੁਣ ਮੈਨੂੰ ਠੀਕ ਕਰ ਦਿਓ। ਉਹ ਭਲਿਆ ਮਾਨਸਾ, ਤੈਨੂੰ ਲੀਵਰ ਖਰਾਬ ਹੋਏ ਨੂੰ ਸਾਲਾਂ ਲੱਗ ਗਏ, ਸਾਲਾਂ ਦੇ ਵਿੱਚ ਲੀਵਰ ਖਰਾਬ ਹੋਇਆ ਤੁਹਾਡਾ, ਹੌਲੀ ਹੌਲੀ ਕਰਕੇ ਡੈਮੇਜ ਹੋਇਆ ਉਹ, ਤੁਹਾਨੂੰ ਸੰਕੇਤ ਨਹੀਂ ਦਿੱਤੇ ਉਹਨੇ। ਲੀਵਰ ਸੰਕੇਤ ਉਦੋਂ ਦਿੰਦਾ ਜਦੋਂ ਲਾਸਟ ਸਟੇਜ ਆ ਜਾਂਦੀ ਆ।
ਅੱਛਾ।
ਜਦੋਂ ਤੁਹਾਨੂੰ ਪਾਣੀ ਭਰਨਾ ਸ਼ੁਰੂ ਹੋ ਜਾਂਦਾ ਪੇਟ ਦੇ ਵਿੱਚ, ਜਦੋਂ ਉਹ ਤੁਹਾਨੂੰ ਇੱਕਦਮ ਸਿੱਟ ਦਿੰਦਾ ਮੰਜੇ ਤੇ, ਪਹਿਲਾਂ ਤੁਹਾਨੂੰ ਸੰਕੇਤ ਦਊਗਾ, ਤੁਹਾਡੀਆਂ ਲੱਤਾਂ 'ਚ ਦਰਦ ਹੋਣਾ ਸ਼ੁਰੂ ਹੋ ਜਾਊਗਾ, ਪਿੰਜਣੀਆਂ ਦਰਦ ਕਰਦੀਆਂ ਨੇ, ਤੁਹਾਨੂੰ ਬੁਖਾਰ ਟਾਈਪ ਰਹਿਣ ਲੱਗ ਜਾਂਦਾ, ਤੁਸੀਂ ਬਾਹਰੋਂ ਕਿਤੇ ਚੱਲ ਫਿਰ ਕੇ ਆਏ, ਗੇੜਾ ਦੇ ਕੇ ਆਏ, ਤੁਹਾਨੂੰ ਥਕਾਵਟ ਰਹਿਣੀ ਸ਼ੁਰੂ ਹੋ ਜੂਗੀ। ਤੁਸੀਂ ਕਹੋਗੇ ਜੀ ਸਾਨੂੰ ਤਾਂ ਵੈਸੇ ਹੀ ਕਿਤੇ ਬੁਖਾਰ ਲੱਗਦਾ, 99% ਬੁਖਾਰ ਰਹਿਣ ਲੱਗ ਜਾਂਦਾ। ਥੋੜੇ ਥੋੜੇ ਸੰਕੇਤ ਦੇਣੇ ਸ਼ੁਰੂ ਕਰ ਦਿੰਦਾ। ਜਦੋਂ ਥਕਾਵਟ ਸ਼ੁਰੂ ਹੋਣ ਲੱਗ ਜਾਂਦੀ ਹੈ, ਵੀਕਨੈਸ ਹੋਣੀ ਸ਼ੁਰੂ ਹੋ ਜਾਂਦੀ ਆ, ਖਾਣਾ ਭੁੱਖ ਜ਼ਿਆਦਾ ਲੱਗਣ ਲੱਗ ਜਾਂਦੀ ਆ, ਕਈ ਵਾਰ ਭੁੱਖ ਬਿਲਕੁਲ ਮਰ ਜਾਂਦੀ ਆ। ਇਹ ਜਿਹਨੂੰ ਸਾਡੇ, ਮਾਫ ਕਰਨਾ ਮੈਂ ਇੱਥੇ ਕਹੂੰਗਾ, ਸਾਡੇ ਜਿਹੜੇ ਵੈਦ ਨੇ ਜਾਂ ਸਾਡੇ ਹਕੀਮ ਨੇ, ਸਾਡੇ ਡਾਕਟਰ ਨੇ, ਕਈ ਵਾਰ ਕਹਿ ਦਿੰਦੇ ਨੇ ਫੈਟੀ ਲੀਵਰ ਹੁੰਦਾ, ਲੀਵਰ ਗ੍ਰੇਡ 'ਚ ਹੁੰਦਾ, ਲੀਵਰ ਸਰੋਸਿਸ ਹੁੰਦਾ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਚਾਹੇ ਮੈਨੂੰ ਕਮੈਂਟ ਕਰ ਲਿਓ ਮਾੜੇ ਵਿੱਚ, ਕੋਈ ਗੱਲ ਨਹੀਂ, ਲੇਕਿਨ ਮੈਂ ਲੋਕਾਂ ਦਾ ਭਲਾ ਚਾਹੁੰਦਾ। ਇਹ ਗੱਲ ਨਾ ਕਹਿ ਕੇ ਭੇਜਿਆ ਕਰੋ ਲੀਵਰ ਸਰੋਸਿਸ ਹੁੰਦਾ, ਲੀਵਰ ਫੈਟੀ ਹੁੰਦਾ। ਮੇਰੇ ਕੋਲ ਬਹੁਤ ਪੇਸ਼ੈਂਟ ਹੁੰਦਾ ਜੀ, ਲੀਵਰ ਗ੍ਰੇਡ 'ਚ ਹੁੰਦਾ, ਕਹਿੰਦੇ ਤੇਰੇ ਪੇਟ 'ਚ ਗਰਮੀ ਆ, ਲੀਵਰ ਨਹੀਂ ਤੇਰਾ ਖਰਾਬ।
ਅੱਛਾ।
ਸਹੀ ਤਰੀਕੇ ਨਾਲ ਦੱਸਦੇ ਨਹੀਂ ਅਗਲੇ ਨੂੰ। ਜੇ ਤੁਸੀਂ ਸਹੀ ਤਰੀਕੇ ਨਾਲ ਨਹੀਂ ਦੱਸੋਗੇ, ਅੱਜ ਨਹੀਂ ਦੱਸਦੇ, ਕੱਲ ਨੂੰ ਵੀਰ ਜੀ ਵਾਰੀ ਤੁਹਾਡੀ ਵੀ ਆ ਸਕਦੀ ਆ।
ਮੈਂ ਇੱਥੇ ਜੇ ਬੈਠਾ, ਮੇਰੀ ਡਿਊਟੀ ਲੱਗੀ ਆ, ਨਿਸ਼ਚਾ ਨਾਲ, ਸੱਚੇ ਮਨ ਨਾਲ ਡਿਊਟੀ ਕਰੂੰਗਾ। ਜੇ ਮੈਂ ਇਹਦੇ ਨਾਲ ਕੋਈ ਧੋਖਾ ਕਰੂੰਗਾ, ਕੱਲ੍ਹ ਨੂੰ ਵਾਰੀ ਮੇਰੀ ਵੀ ਆਉਣੀ ਆ। ਸਹੀ ਤਰੀਕੇ ਨਾਲ ਰਿਪੋਰਟਾਂ ਦੱਸਾਂਗੇ, ਸਹੀ ਤਰੀਕੇ ਨਾਲ ਇਲਾਜ ਕਰਾਂਗੇ। ਜੇ ਇਲਾਜ ਨਹੀਂ ਹੋਊਗਾ, ਮਨਾ ਕਰ ਦਾਂਗੇ, ਲੇਕਿਨ ਗਲਤ ਨਹੀਂ। ਮੇਰੇ ਕੋਲ ਬਹੁਤ ਪੇਸ਼ੈਂਟ ਆਉਂਦਾ ਜੀ, ਮੈਨੂੰ ਤਾਂ ਨਵੇਂ ਦੇਖ ਕੇ ਦੱਸ ਵੈਦ ਸਾਹਿਬ ਨੇ ਕਹਿੰਦੇ ਜੀ ਤੇਰੇ ਲੀਵਰ 'ਚ ਗਰਮੀ ਆ, ਤੇਰਾ ਲੀਵਰ ਨਹੀਂ ਖਰਾਬ ਹੈਗਾ, ਗਰਮੀ ਆ। ਗਰਮੀ ਕੀ ਹੁੰਦੀ ਆ, ਦੱਸੋ ਮੈਨੂੰ, ਕਿਹੜੀ ਗਰਮੀ ਆ? ਉਸ ਕਿਹੜੀ ਗਰਮੀ ਆ ਜਿਹੜੀ ਨਿਕਲਦੀ ਹੋਣੀ? ਗਰਮੀ ਤਾਂ 4 ਦਿਨਾਂ 'ਚ ਨਿਕਲ ਜਾਂਦੀ ਆ। ਖਾ ਲਓ ਮੈਡੀਸਨ। ਲਓ ਮੈਡੀਸਨ, ਨੁਸਖਾ ਯੂਜ਼ ਕਰੋ। ਸਵੇਰੇ ਪੁਦੀਨਾ ਲੈ ਲਓ, ਧਨੀਆ ਲੈ ਲਓ, ਡਰਿੰਕ ਬਣਾ ਕੇ ਪੀ ਲਓ, 4 ਦਿਨ 'ਚ ਗਰਮੀ ਨਿਕਲ ਜਾਂਦੀ ਹੈ। ਇੱਕ ਹਫ਼ਤਾ ਪੀ ਲਓ, ਗਰਮੀ ਨਿਕਲ ਜਾਂਦੀ ਹੈ। ਫਰੂਕੀ ਸਾਹਿਬ, ਲੀਵਰ ਤੇ ਜ਼ਰੂਰੀ ਨਹੀਂ ਹੈਗਾ ਵੀ ਡਰਿੰਕ ਕਰਨ ਵਾਲਿਆਂ ਦਾ ਜਾਂ ਨਾਨ ਵੈਜ ਜ਼ਿਆਦਾ ਖਾਣ ਵਾਲਿਆਂ ਦਾ ਜਾਂ ਤਲੀਆਂ ਫਲੀਆਂ ਚੀਜ਼ਾਂ ਖਾਣ ਵਾਲਿਆਂ ਦਾ ਜ਼ਿਆਦਾ ਲੀਵਰ ਖਰਾਬ ਹੁੰਦਾ। ਮੈਂ ਕਹਿੰਦਾ ਤਲੀਆਂ ਫਲੀਆਂ ਖਾਈ ਚੱਲੋ, ਲੇਕਿਨ ਖਾ ਕੇ ਬੈਠੋ ਨਾ। ਜਦੋਂ ਤੁਸੀਂ ਤਲੀਆਂ ਹੋਈਆਂ ਚੀਜ਼ਾਂ ਖਾ ਲੈਂਦੇ ਹੋ, ਬੈਠ ਜਾਂਦੇ ਹੋ ਇੱਕ ਜਗ੍ਹਾ ਤੇ ਬੈਠ ਕੇ, ਉਹ ਫਿਰ ਤੁਹਾਨੂੰ ਲੀਵਰ ਤੇ ਤੁਹਾਡੇ ਤੇ ਪ੍ਰੈਸ਼ਰ ਪੈਂਦਾ, ਲੀਵਰ ਖਰਾਬ ਹੋ ਜਾਂਦਾ। ਜੇ ਤੁਸੀਂ ਤਲੀਆਂ ਹੋਈਆਂ ਚੀਜ਼ਾਂ ਖਾਂਦੇ ਹੋ, ਤਲੀਆਂ ਹੋਈਆਂ ਚੀਜ਼ਾਂ ਖਾ ਕੇ ਥੋੜ੍ਹਾ ਜਿਹਾ ਟਹਿਲਦੇ ਹੋ, ਅੱਧਾ ਘੰਟਾ ਸੈਰ ਕਰ ਲਓ, ਬੈਠੋ ਨਾ, ਲੀਵਰ ਕਦੇ ਖਰਾਬ ਨਹੀਂ ਹੁੰਦਾ, ਲੀਵਰ ਦੀ ਸੰਭਾਲ ਹੋ ਜਾਂਦੀ ਹੈ। ਜੇ ਤੁਸੀਂ ਡਰਿੰਕ ਕਰਦੇ ਹੋ, ਜ਼ਿਆਦਾ ਅਲਕੋਹਲ ਲੈ ਰਹੇ ਹੋ, ਅਲਕੋਹਲੀ ਫੈਟੀ ਲੀਵਰ ਹੁੰਦਾ ਨਾ ਜਿਹੜਾ, ਉਹਦੇ ਵਿੱਚ ਕੀ ਹੁੰਦਾ, ਉਹ ਬਹੁਤ ਔਖਾ ਠੀਕ ਕਰਨਾ, ਡਾਕਟਰ ਕਹਿੰਦੇ ਹਾਰਡ ਹੋ ਜਾਂਦਾ। ਉਹਦੇ ਵਿੱਚ ਬਹੁਤ ਛੇਤੀ ਨਾਲ ਇਹ ਅੱਗੇ ਵਧਣਾ ਸ਼ੁਰੂ ਹੋ ਜਾਂਦਾ, ਲੀਵਰ ਕੈਂਸਰ ਤੱਕ ਹੋ ਜਾਂਦਾ। ਉਹੀ ਫਰੂਕੀ ਸਾਹਿਬ, ਜਦੋਂ ਹਾਰਟ ਦਾ ਕੀ ਹੁੰਦਾ, ਮਤਲਬ ਜਦੋਂ ਲੀਵਰ ਸੁੰਗੜਨਾ ਸ਼ੁਰੂ ਹੋ ਜਾਂਦਾ, ਜਿਹਨੂੰ ਰਿਪੋਰਟਸ ਵਿੱਚ ਕਹਿੰਦੇ ਨੇ ਸੁੰਗੜ ਗਿਆ ਲੀਵਰ, ਛੋਟਾ ਹੋ ਗਿਆ, ਸਾਈਜ਼ ਛੋਟਾ ਹੋਣ ਲੱਗ ਗਿਆ ਉਹਦੇ। ਹਾਂਜੀ, ਸ਼ਰਿੰਕ ਹੋ ਗਿਆ ਜਿਹਨੂੰ ਕਹਿ ਦਿੰਦੇ ਆਪਾਂ। ਜਿਹਦੇ ਵਿੱਚ ਹੁਣ ਤੁਹਾਨੂੰ ਮੈਂ ਦੱਸਦਾ, ਜਦੋਂ ਫੈਟੀ ਲੀਵਰ ਹੋਇਆ, ਫੈਟੀ ਤੋਂ ਬਾਅਦ ਗ੍ਰੇਡ 'ਚ ਆਇਆ, ਧੱਬੇ ਪੈਣੇ ਸ਼ੁਰੂ ਹੋ ਗਏ, ਫਿਰ ਗ੍ਰੇਡ 2 'ਚ ਆਇਆ, ਉਸ ਤੋਂ ਬਾਅਦ ਧੱਬੇ ਪੈਣੇ ਸ਼ੁਰੂ ਹੋ ਗਏ। ਉਹ ਜਿੱਦਾਂ ਆਪਣੇ ਫੋੜੇ ਹੁੰਦੇ ਨੇ ਲੀਵਰ ਦੇ ਉੱਤੇ, ਉਦਾਂ ਹੀ ਫੋੜੇ ਹੋਣੇ ਸ਼ੁਰੂ ਹੋ ਜਾਂਦੇ। ਇੱਦਾਂ ਦਾ ਅੱਗੇ ਦੀ ਅੱਗੇ ਵੱਧਦਾ ਜਾਂਦਾ ਤਾਂ ਲੀਵਰ ਕੰਮ ਕਰਨਾ ਬੰਦ ਕਰ ਦਿੰਦਾ। ਇੱਕ ਜਗ੍ਹਾ ਤੋਂ ਕੰਮ ਕਰਨਾ ਬੰਦ ਕੀਤਾ, ਡਾਕਟਰ ਕੀ ਕਰਦੇ, ਛੱਲਾ ਪਾ ਦਿੰਦੇ ਆ, ਲੀਵਰ ਨੂੰ ਉੱਤੋਂ ਡੈਡ ਕਰ ਦਿੰਦੇ ਆ, ਬੰਦ ਕਰ ਦਿੰਦੇ ਆ। ਉਸ ਤੋਂ ਬਾਅਦ ਫਿਰ ਅੱਗੇ ਵਧ ਗਿਆ, ਉਸ ਤੋਂ ਅੱਗੇ ਫਿਰ ਬੰਦ ਕਰ ਦਿੰਦੇ ਆ। ਲੀਵਰ ਦੇ ਫੰਕਸ਼ਨ ਬੰਦ ਕਰਦੇ ਜਾਂਦੇ ਆ, ਜਦ ਕਿ ਲੀਵਰ ਨੂੰ ਠੀਕ ਨਹੀਂ ਕਰਦੇ।
ਅੱਛਾ ਅੱਛਾ।
ਜਿਹਦੇ ਨਾਲ ਸਾਨੂੰ ਲਾਸਟ ਤੇ ਜਾ ਕੇ ਲੀਵਰ ਸਰੋਸਿਸ ਵਰਗੀਆਂ, ਲੀਵਰ ਕੈਂਸਰ ਵਰਗੀਆਂ ਸਾਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਜਾਂਦਾ। ਦੇਖੋ, ਜੇ ਤਾਂ ਤੁਸੀਂ ਵਧੀਆ ਖਾਣਾ ਖਾ ਰਹੇ ਹੋ, ਲੀਵਰ ਨਹੀਂ ਫੈਟੀ ਹੁੰਦਾ। ਹੁਣ ਸਾਡੇ ਲਈ ਜਿਹੜੀ ਚੀਜ਼ ਮਰਜ਼ੀ ਲੈ ਲਓ, ਹਰੇਕ 'ਚ ਸਪਰੇਅ ਆ, ਹਰੇਕ ਵਿੱਚ ਮਿਲਾਵਟ ਆ। ਨਾ ਤਾਂ ਪਨੀਰ ਤੁਹਾਨੂੰ ਪਿਓਰ ਮਿਲਦਾ, ਨਾ ਦੁੱਧ ਪਿਓਰ ਮਿਲਦਾ, ਨਾ ਤੁਹਾਨੂੰ ਜਿਹੜੇ ਫਰੂਟਸ ਨੇ ਉਹ ਪਿਓਰ ਮਿਲਦੇ ਨੇ, ਨਾ ਤੁਹਾਨੂੰ ਜਿਹੜੀਆਂ ਸਬਜ਼ੀਆਂ ਨੇ ਉਹ ਪਿਓਰ ਮਿਲਦੀਆਂ ਨੇ। ਉਹਦੇ ਵਿੱਚ ਸਾਰੀਆਂ ਦੇ ਵਿੱਚ ਕੈਮੀਕਲ ਹੀ ਅਸੀਂ ਖਾ ਰਹੇ ਹਾਂ। ਦੇਖੋ, ਛੋਟੇ ਛੋਟੇ ਬੱਚਿਆਂ ਦਾ ਫਰੂਕੀ ਸਾਹਿਬ ਲੀਵਰ ਖਰਾਬ ਹੋ ਰਿਹਾ। ਮੇਰੇ ਕੋਲ ਪੇਸ਼ੈਂਟ ਬਹੁਤ ਆ। ਹੁਣ ਕੋਈ 14 ਸਾਲ ਦਾ ਬੱਚਾ, ਕੋਈ 13 ਸਾਲ ਦਾ ਬੱਚਾ, ਕੋਈ 8 ਸਾਲ ਦਾ ਬੱਚਾ, ਜਿਨ੍ਹਾਂ ਦੇ ਲੀਵਰ ਸਰੋਸਿਸ ਹੋ ਰਹੇ ਨੇ। ਕਿਉਂ ਹੋ ਰਹੇ ਨੇ? ਸਾਡਾ ਖਾਣਾ ਪੀਣਾ ਨਹੀਂ ਸਹੀ। ਖਾਈਏ ਵੀ ਕੀ? ਹੁਣ ਇੱਥੇ ਆ ਕੇ ਗੱਲ ਖਤਮ ਹੋ ਜਾਂਦੀ, ਅਸੀਂ ਕੀ ਖਾਈਏ? ਜਦੋਂ ਅਸੀਂ ਖਾਣਾ ਖਾਂਦੇ ਹਾਂ, ਉਹਨੂੰ ਚੰਗੀ ਤਰ੍ਹਾਂ ਬਣਾਉਂਦੇ ਆ। ਸਾਡੀਆਂ ਭੈਣਾਂ ਨੂੰ ਮੈਂ ਬੇਨਤੀ ਕਰੂੰਗਾ, ਚੰਗੀ ਤਰ੍ਹਾਂ ਸਬਜ਼ੀਆਂ ਨੂੰ ਗਰਮ ਪਾਣੀ ਨਾਲ ਦੋ ਚਾਰ ਵਾਰ ਧੋ ਕੇ ਫਿਰ ਬਣਾਇਆ ਕਰੋ, ਕਿਉਂ ਜਿਹੜੇ ਉੱਤੇ ਉਹਨਾਂ ਦੇ ਕੈਮੀਕਲ ਵਗੈਰਾ ਲੱਗੇ ਹੁੰਦੇ ਆ, ਲੱਥ ਜਾਂਦੇ ਆ ਉਹ, ਫਿਰ ਉਹ ਕੋਈ ਨੁਕਸਾਨ ਨਹੀਂ ਕਰਦੀਆਂ। ਹੁਣ ਮੈਂ ਤੁਹਾਨੂੰ ਦੱਸਦਾ, ਅੱਜ ਨੁਸਖਾ ਲਈ ਬੈਠੇ ਆ ਆਪਾਂ, ਜਿੰਨਾ ਅਲਕੋਹਲੀ ਫੈਟੀ ਲੀਵਰ ਆ ਉਹਨੂੰ ਵੀ ਠੀਕ ਕਰੂਗਾ।
ਉਹ ਕੀ ਹੁੰਦਾ ਜੀ ਅਲਕੋਹਲੀ ਫੈਟੀ ਲੀਵਰ ਕੀ?
ਜਿਹੜੇ ਸ਼ਰਾਬ ਨਾਲ ਜਿਹਨੂੰ ਕਹਿੰਦੇ ਨੇ, ਜਿਹੜਾ ਸ਼ਰਾਬ ਦਾ ਸੇਵਨ ਜ਼ਿਆਦਾ ਕਰਦੇ ਨੇ, ਸ਼ਰਾਬ ਨਾਲ ਲੀਵਰ ਖਰਾਬ ਹੋ ਜਾਂਦਾ। ਹਾਂਜੀ, ਲੀਵਰ ਫੈਟੀ ਜ਼ਰੂਰ ਹੁੰਦਾ ਤੇ ਉਹਦੇ ਵਿੱਚ ਆਪਾਂ ਕੋਈ ਨਹੀਂ ਅੱਜ ਉਹਨੂੰ ਬਚਾਵਾਂਗੇ, ਕਿਉਂ ਸਾਡੀ ਡਿਊਟੀ ਆ, ਅਸੀਂ ਤਾਂ ਨਿਭਾਉਣੀ ਨਿਭਾਉਣੀ ਆ। ਉਹਨੂੰ ਮੈਂ ਪਹਿਲਾਂ ਤਾਂ ਬੇਨਤੀ ਕਰੂੰਗਾ, ਜਿਹੜੇ ਸ਼ਰਾਬ ਪੀਂਦੇ ਨੇ, ਸ਼ਰਾਬ ਘਟਾ ਦਿਓ, ਛੱਡ ਦਿਓ, ਸ਼ਰਾਬ ਨਾ ਪੀਓ। ਇਹਦੇ ਵਿੱਚ ਸ਼ਰਾਬ ਬੰਦ ਕਰਾਂਗੇ ਅਸੀਂ, ਦੁੱਧ ਬੰਦ ਕਰਾਂਗੇ। ਦੁੱਧ ਸ਼ਰਾਬ ਨਾਲੋਂ ਵੀ ਭੈੜਾ ਜੀ ਇਹਨੂੰ ਜ਼ਹਿਰ ਆ। ਲੀਵਰ ਦੇ ਵਿੱਚ ਦੁੱਧ ਨਹੀਂ ਪੀਣਾ ਚਾਹੀਦਾ। ਜੇ ਤੁਸੀਂ ਲੀਵਰ ਦੇ ਵਿੱਚ ਦੁੱਧ ਪੀਂਦੇ ਹੋ, ਲੀਵਰ ਤੁਹਾਡਾ ਖਰਾਬ ਆ, ਤਾਂ ਤੁਹਾਡਾ ਲੀਵਰ ਹੋਰ ਜ਼ਿਆਦਾ ਖਰਾਬ ਹੁੰਦਾ ਜਾਊਗਾ। ਹਾਂਜੀ।
ਜੀ ਜੀ ਜੀ
ਮੈਨੂੰ ਪੇਸ਼ੈਂਟ ਆਏ, ਕਹਿੰਦੇ ਜੀ ਇਹ ਤਾਂ ਸਾਰਿਆਂ ਦਾ ਹੀ ਹੁੰਦਾ, ਫੈਟੀ ਲੀਵਰ ਤਾਂ ਸਾਰਿਆਂ ਦਾ। ਸਾਰਿਆਂ ਦਾ ਕਿਉਂ ਹੋਊਗਾ ਜੀ? ਮੇਰਾ ਨਹੀਂ ਹੈਗਾ, ਤੁਹਾਡਾ ਨਹੀਂ ਹੈਗਾ, ਮੈਡਮ ਬੈਠੇ ਇਹਨਾਂ ਦਾ ਨਹੀਂ ਹੈਗਾ, ਮੇਰੇ ਖਿਆਲ 'ਚ ਕੈਮਰਾਮੈਨ ਦਾ ਵੀ ਨਹੀਂ ਹੋਣਾ, ਸਾਡੇ ਕੈਮਰਾਮੈਨ ਦੀ ਵੀ ਸਿਹਤ ਵਧੀਆ।
ਜੀ ਜੀ ਜੀ
ਜ਼ਰੂਰੀ ਨਹੀਂ ਹੁੰਦਾ ਜੀ ਸਾਰਿਆਂ ਦਾ ਫੈਟੀ ਲੀਵਰ, ਸਾਰਿਆਂ ਦਾ ਕਿਉਂ ਫੈਟੀ ਲੀਵਰ ਹੋਊਗਾ? ਜਿਹੜਾ ਹੁਣ ਗਲਤ ਖਾਣ ਪੀਣ ਕਰੂਗਾ, ਜਿਹੜਾ ਮੈਡੀਸਨ ਨਹੀਂ ਲਊਗਾ ਟਾਈਮ ਤੇ, ਉਹਦਾ ਫੈਟੀ ਲੀਵਰ ਹੋਊਗਾ।
ਅੱਛਾ, ਸਭ ਤੋਂ ਵੱਡਾ ਕਾਰਨ ਤੁਹਾਡੀ ਨਜ਼ਰ 'ਚ ਹੁਣ ਤੱਕ ਕੀ ਆਇਆ ਫੈਟੀ ਲਿਵਰ ਦਾ, ਵੀ ਸਭ ਤੋਂ ਵੱਡਾ ਉਹੀ ਕਾਰਨ ਹੈ ਜਿਹੜਾ ਤੁਸੀਂ ਸਾਡੇ ਦਰਸ਼ਕਾਂ ਨਾਲ ਸਾਂਝਾ ਕਰੋਗੇ?
ਮੈਂ ਕਿਹਾ ਅਣਗਹਿਲੀ, ਜਿਹੜੇ ਅਣਗਹਿਲੀ ਕਰਦੇ ਆ।
ਸਾਰੇ ਗੱਲ ਮੁਕਾਤੀ ਤੁਸੀਂ।
ਮੈਂ ਜੀ ਮੁਕਾਤੀ, ਸਾਰੇ ਅਣਗਹਿਲੀ, ਜਿਹਨੂੰ ਮਰਜ਼ੀ ਪੁੱਛ ਲਓ। ਜੇ ਕਹਿ ਦਈਏ ਰਿਪੋਰਟਸ ਕਰਾ ਲਓ, ਕਹਿੰਦੇ ਜੀ ਨਾ, ਸਾਨੂੰ ਤਾਂ ਫਲਾਣੇ ਡਾਕਟਰ ਨੇ ਕਿਹਾ ਸੀਗਾ, ਪੱਥਰ ਤੇ ਲਕੀਰ ਹੋ ਗਈ। ਮੈਂ ਤੁਹਾਨੂੰ ਦੱਸਦਾ, ਇਹਦੇ ਵਿੱਚ ਫੈਟੀ ਲੀਵਰ ਦਾ ਸੰਕੇਤ ਹੈ ਜੀ ਇਹ ਆ, ਪਸਲੀ ਦੇ ਨੀਚੇ ਸਾਡੇ ਸੱਜੇ ਪਾਸੇ ਲੀਵਰ ਆ। ਜਦੋਂ ਇੱਥੇ ਦਰਦ ਹੋਣ ਲੱਗ ਗਿਆ, ਮੰਨ ਲਓ ਤੁਹਾਡਾ ਲੀਵਰ ਫੈਟੀ ਆ। ਇਹ ਵੀ ਉਦੋਂ ਹੁੰਦਾ ਫਰੂਕੀ ਸਾਹਿਬ, ਜਦੋਂ ਫੈਟੀ ਲੀਵਰ ਫੈਟੀ ਤੋਂ ਉੱਪਰ ਗ੍ਰੇਡ 'ਚ ਚੱਲ ਜਾਂਦਾ, ਫਿਰ ਦਰਦ ਹੋਣ ਲੱਗਦਾ।
ਸਟਿਫਨੈਸ ਹੋ ਜਾਂਦੀ ਹੈ, ਮਤਲਬ ਆਕੜ ਜਾਂਦਾ ਹੈ।
ਹਾਂਜੀ, ਉਦੋਂ ਜਾ ਕੇ ਫਿਰ ਇੱਥੇ ਦਰਦ ਰਹਿਣ ਲੱਗਦਾ, ਮਿੰਨਾ ਮਿੰਨਾ ਦਰਦ ਰਹੂਗਾ ਪਹਿਲਾਂ, ਉਸ ਤੋਂ ਬਾਅਦ ਲਗਾਤਾਰ ਦਰਦ ਤੇਜ਼ ਹੋਣਾ ਸ਼ੁਰੂ ਹੋ ਜਾਂਦਾ। ਜਦੋਂ ਅਸੀਂ ਕੁਝ ਖਾਂਦੇ ਹਾਂ ਉਦੋਂ ਤੇਜ਼ ਦਰਦ ਵੱਧ ਜਾਂਦਾ। ਜ਼ਰੂਰ ਕਰਦੀਆਂ ਨੇ। ਲੀਵਰ ਦੇ 530 ਤੋਂ ਜ਼ਿਆਦਾ ਫੰਕਸ਼ਨ ਹੁੰਦੇ ਆ ਫਰੂਕੀ ਸਾਹਿਬ। ਜੇ ਤੁਹਾਡੇ ਲੀਵਰ ਨੂੰ ਥੋੜੀ ਜਿਹੀ ਵੀ ਦਿੱਕਤ ਆ ਗਈ, ਕੁਝ ਵੀ ਫੰਕਸ਼ਨ ਉਹਦੇ ਬੰਦ ਹੋ ਗਏ ਥੋੜੇ ਬਹੁਤ ਵੀ, ਤੁਹਾਨੂੰ ਇਹੀ ਦਿੱਕਤ ਆਣੀਆਂ ਸ਼ੁਰੂ ਹੋਣੀਆਂ ਪਹਿਲਾਂ।
ਨਹੀਂ, ਡਕਾਰ ਵੀ ਬੰਦ ਹੋ ਜਾਂਦੇ ਨੇ?
ਡਕਾਰ ਵੀ ਬੰਦ ਹੋ ਜਾਣੇ। ਐਂਜ਼ਾਈਮ ਬਣਾਉਣੇ ਆ ਨਾ ਲੀਵਰ ਨੇ। ਜਦੋਂ ਐਂਜ਼ਾਈਮ ਬਣਨੇ ਬੰਦ ਹੋ ਗਏ ਸਹੀ ਤਰੀਕੇ ਨਾਲ, ਜਿਹੜਾ ਖਾਦਾ ਪੀਤਾ ਤੁਹਾਨੂੰ ਨਹੀਂ ਪਚਣਾ, ਗਲਣਾ ਸ਼ੁਰੂ ਹੋਇਆ ਉਹ, ਫਿਰ ਉਹ ਪਚਦਾ ਨਹੀਂ ਹੈਗਾ। ਫਿਰ ਉਹਦੇ ਨਾਲ ਕੀ ਹੈ, ਕਦੇ ਲੂਜ ਮੋਸ਼ਨ ਹੋ ਗਏ, ਕਦੇ ਤੁਹਾਨੂੰ ਕਬਜ਼ ਹੋ ਗਈ, ਕਦੇ ਤੁਹਾਨੂੰ ਡਕਾਰ ਆਣੇ ਬੰਦ ਹੋ ਗਏ, ਕਦੇ ਵੱਧ ਆ ਗਏ। ਹੁਣ ਮੇਰੇ ਕੋਲ ਤਾਂ ਪੇਸ਼ੈਂਟ ਇਦਾਂ ਦੇ ਵੀ ਆਉਂਦੇ ਆ, ਕਹਿੰਦੇ ਜੀ ਕਈ ਵਾਰ ਇਦਾਂ ਲੱਗਦਾ ਵੀ ਵੱਧ ਆਉਂਦਾ, ਲੇਕਿਨ ਜਦੋਂ ਕਰੀਦਾ ਪੋਟੀ ਵੀ ਵਿੱਚ ਨਿਕਲ ਜਾਂਦੀ ਆ। ਉਹ ਕੀ ਹੁੰਦਾ, ਉਹ ਲੀਵਰ ਤੁਹਾਡਾ ਸਹੀ ਤਰੀਕੇ ਨਾਲ ਪ੍ਰੋਪਰ ਐਂਜ਼ਾਈਮ ਵਗੈਰਾ ਤੁਹਾਨੂੰ ਬੋਡੀ ਨੂੰ ਨਹੀਂ ਦੇ ਰਿਹਾ, ਜਿਹੜਾ ਤੁਹਾਨੂੰ ਖਾਣਾ ਸੀਗਾ ਉਹ ਨਹੀਂ ਪਚਾ ਰਿਹਾ। ਫਰੂਕ ਸਾਹਿਬ, ਇਹਦੇ ਵਿੱਚ ਜਦੋਂ ਤੁਸੀਂ ਜਾਂਦੇ ਹੋ ਸਵੇਰ ਟਾਈਮ, ਤੁਸੀਂ ਟਾਇਲਟ ਜਾਓਗੇ, ਤੁਸੀਂ ਲੈਟਰਿਨ ਕਰਨ ਗਏ, ਪੋਟੀ ਕੀਤੀ, ਉਸ ਤੋਂ ਬਾਅਦ ਜਿਨ੍ਹਾਂ ਦਾ ਫੈਟੀ ਲੀਵਰ ਹੋਊ, ਉਹਨੂੰ ਸੰਕੇਤ ਦੇਣਗੇ। ਜਿਹੜੀਆਂ ਤੁਸੀਂ ਚੀਜ਼ਾਂ ਖਾਧੀਆਂ ਹੋਣਗੀਆਂ, ਕਈ ਵਾਰ ਉਹ ਖਾਣੇ ਦੇ ਅੰਸ਼ ਦਿਖਣੇ ਸ਼ੁਰੂ ਹੋ ਜਾਂਦੇ ਉਹਦੇ ਵਿੱਚ। ਜਿੱਦਾਂ ਮੰਨ ਲਓ ਕੋਈ ਧਨੀਆ ਹੋ ਗਿਆ, ਪਾਲਕ ਹੋ ਗਈ ਜਾਂ ਕੋਈ ਜਿਹੜੀ ਹਾਰਡ ਚੀਜ਼ਾਂ, ਹਾਂ, ਅਣਪਚਿਆ ਜਿਹਾ ਖਾਣਾ ਤੁਹਾਨੂੰ ਉਹਦੇ ਵਿੱਚ ਦਿਖੂਗਾ।
ਮਤਲਬ ਅਣਪਚ ਰਹਿ ਜਾਂਦਾ।
ਇਹ ਪ੍ਰੋਬਲਮ ਜੀ ਸੰਗਰੈਣੀ ਵਾਲਿਆਂ ਨੂੰ ਵੀ ਆਉਂਦੀ ਆ। IBS ਜਿਹਨੂੰ ਕਹਿੰਦੇ ਆ।
ਅੱਛਾ ਜੀ।
ਜਿਹਦੇ ਵਿੱਚ ਅੱਧਾ ਪਚਿਆ ਜਿਹਾ ਖਾਣਾ ਰਹੂਗਾ, ਲੈਟਰਿਨ ਵੱਜਵੀਂ ਨਹੀਂ ਆਉਂਦੀ ਹੈਗੀ। ਉਹ ਜਿਹੜੀ ਟਾਇਲਟ ਆ, ਸਾਨੂੰ ਜਦੋਂ ਅਸੀਂ ਜਾਣਾ ਉਦੋਂ ਤੈਰਦੀ ਤੈਰਦੀ ਉੱਪਰ ਦਿਖੂਗੀ ਉਹਦੇ ਵਿੱਚ। ਇਹ ਚੀਜ਼ਾਂ ਸੰਗਰੈਣੀ ਵਾਲਿਆਂ ਨੂੰ ਵੀ ਹੁੰਦੀ ਆ। ਕੁਝ ਖਾਧਾ, ਤੁਰੰਤ ਜਾਣਾ ਪੈ ਗਿਆ, ਖਾਣੇ ਖਾਣ ਤੋਂ ਬਾਅਦ ਤੁਰੰਤ ਜਾਣਾ ਪੈਂਦਾ, ਦਿਨ 'ਚ ਕਈ ਕਈ ਵਾਰ ਜਾਣਾ ਪੈਂਦਾ। ਉਹ ਵੀ ਪੇਸ਼ੈਂਟ ਤੁਹਾਨੂੰ ਪਹਿਲਾਂ ਆਪਣੀ ਵੀਡੀਓ ਪਈ ਆ, ਬਹੁਤ ਪਰਮਾਤਮਾ ਦੀ ਕਿਰਪਾ ਨਾਲ ਸਹੀ ਹੋਇਆ। ਇੱਕ ਮਹੀਨੇ ਬਾਅਦ ਰਿਪੋਰਟ ਕਰਾ ਕੇ ਦੇਖੋ, ਵਧੀਆ ਰਿਜ਼ਲਟ ਦੇ ਰਿਹਾ ਤਾਂ ਯੂਜ਼ ਕਰੋ, ਨਹੀਂ ਤਾਂ ਤੁਸੀਂ ਆ ਕੇ ਸਾਨੂੰ ਮਿਲ ਸਕਦੇ ਹੋ। ਸਾਡੇ ਕੋਲ ਇਲੈਕਟ੍ਰੋਪੈਥੀ ਮੈਡੀਸਨ ਹੁੰਦੀ ਆ, ਅਸੀਂ ਉਹਦੇ ਨਾਲ ਲੱਛਣਾਂ ਦੇ ਹਿਸਾਬ ਨਾਲ ਵੀ ਇਲਾਜ ਕਰਦੇ ਹਾਂ, ਲੇਕਿਨ ਇਹਦੇ ਵਿੱਚ ਅਣਗਹਿਲੀ ਨਹੀਂ ਕਰਨੀ ਚਾਹੀਦੀ। ਆਪਣੀ ਇੱਕ ਅਲਟਰਾਸਾਊਂਡ ਜ਼ਰੂਰ ਕਰਾਉਣੀ ਚਾਹੀਦੀ ਹੈ ਲੀਵਰ ਦੀ, ਕਰਾ ਕੇ ਸਾਡੇ ਕੋਲ ਲੈ ਆਓ। ਅਸੀਂ ਤੁਹਾਨੂੰ 99% ਕਹਿ ਕੇ ਮੈਂ ਤੋਰੂੰਗਾ ਇੱਥੋਂ, ਪੇਸ਼ੈਂਟ ਠੀਕ ਹੋ ਜਾਂਦੇ ਨੇ। 1% ਪੇਸ਼ੈਂਟ ਵੱਲੋਂ ਹੁੰਦਾ, ਪੇਸ਼ੈਂਟ ਕਿੱਦਾਂ ਮੈਡੀਸਨ ਲੈ ਰਿਹਾ, ਕਿੱਦਾਂ ਪਰਹੇਜ਼ ਕਰ ਰਿਹਾ।
ਜੀ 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 ਜੀ
ਇਹਦੇ ਵਿੱਚ ਫਰੂਕੀ ਸਾਹਿਬ ਇੱਕ ਆਪਾਂ ਰੱਖੀ ਆ ਗਲੋ।
ਅੱਛਾ ਜੀ।
ਗਲੋ ਰੱਖੀ ਆ ਇੱਕ, ਰੱਖੀ ਆਪਾਂ ਅਲਸੀ ਰੱਖੀ ਆ, ਇੱਕ ਮੇਥੀ ਦਾਣਾ ਰੱਖਿਆ ਬਰੀਕ ਵਾਲਾ, ਜਿਹੜਾ ਛੋਟਾ ਮੇਥੀ ਦਾਣਾ ਹੁੰਦਾ।
ਠੀਕ ਹੈ ਜੀ।
ਪਹਿਲਾਂ ਤਾਂ ਤਿੰਨਾਂ ਦਾ ਤੁਸੀਂ ਪਾਊਡਰ ਬਣਾ ਲੈਣਾ ਇਹ।
ਠੀਕ ਹੈ ਜੀ।
ਬਰਾਬਰ ਮਾਤਰਾ ਵਿੱਚ ਲੈ ਕੇ 50-50 ਗ੍ਰਾਮ ਲੈ ਲਓ, ਤਿੰਨਾਂ ਨੂੰ ਬਰੀਕ ਪਾਊਡਰ ਕਰ ਲਓ, ਬਰੀਕ ਪਾਊਡਰ ਕਰ ਲਓ, ਅੱਧਾ ਅੱਧਾ ਚਮਚ ਇਹਨਾਂ ਦਾ ਤਿੰਨਾਂ ਦਾ ਮਿਕਸ ਕਰ ਲਓ।
ਠੀਕ ਹੈ।
ਇੱਕ ਚੀਜ਼ ਦੇ ਵਿੱਚ ਜਿੱਦਾਂ ਮੈਂ ਮਿਕਸ ਕਰਕੇ ਰੱਖਿਆ ਹੋਇਆ।
ਅੱਛਾ, ਮਤਲਬ ਇਹਦੇ ਵਿੱਚ ਮੇਥੀ ਦਾਣਾ ਵੀ ਹੈ, ਅਲਸੀ ਵੀ ਹੈ ਤੇ ਗਲੋ ਦਾ ਪਾਊਡਰ ਵੀ ਹੈ।
ਹਾਂਜੀ, ਇਹ ਤਿੰਨਾਂ ਨੂੰ ਮਿਕਸ ਕਰਕੇ ਤੁਸੀਂ ਫਿਰ ਇੰਨਾ ਇੱਕ ਚਮਚ ਸਵੇਰੇ ਖਾਣਾ ਖਾਣ ਤੋਂ ਬਾਅਦ ਕੋਸੇ ਪਾਣੀ ਨਾਲ ਲੈਣਾ, ਸਵੇਰੇ ਉਧਰੋਂ ਸ਼ਾਮ ਨੂੰ, ਦੋਨੇ ਟਾਈਮ ਸਵੇਰੇ ਸ਼ਾਮ ਇੱਕ ਇੱਕ ਚਮਚ ਤੁਸੀਂ ਕੋਸੇ ਪਾਣੀ ਨਾਲ ਲੈਣਾ ਇਹ। ਉਸ ਤੋਂ ਬਾਅਦ ਤੁਹਾਨੂੰ ਇੱਕ ਨੁਸਖਾ ਹੋਰ ਆਪਾਂ ਰੱਖਿਆ ਹੋਇਆ ਇੱਥੇ।
ਅੱਛਾ ਡਾਕਟਰ ਸਾਹਿਬ, ਇਹ ਤਾਂ ਸਰਦੀਆਂ ਵਾਲਾ, ਇਹ ਤਾਂ ਬੜਾ, ਅਲਸੀ ਬੜੀ ਗਰਮ ਹੈ, ਮੇਥੀ ਦਾਣਾ ਵੀ ਬੜਾ ਗਰਮ ਹੁੰਦਾ ਜੀ, ਕੀ?
ਇਹ ਸਰਦੀਆਂ ਦੇ ਵਿੱਚ ਜਿਹਨੇ ਜਮਾ ਲਿਆ ਨਾ, ਦੇਖੋ ਫਰੂਕੀ ਸਾਹਿਬ, ਇੱਥੇ ਅਸੀਂ ਗਲੋ ਵੀ ਰੱਖੀ ਹੋਈ ਆ, ਇੱਥੇ ਅਸੀਂ ਨਿੰਬੂ ਵੀ ਰੱਖਿਆ ਹੋਇਆ, ਇੱਥੇ ਐਲੋਵੇਰਾ ਵੀ ਰੱਖਿਆ ਹੋਇਆ। ਜਿਹੜੀ ਇਹ ਤਸੀਰ ਨੂੰ ਅਸੀਂ ਬੈਲੈਂਸ ਕਰ ਦੇਣਾ।
ਓਕੇ, ਅੱਛਾ, ਨਾਲ
ਗਰਮੀ ਨਹੀਂ ਕਰਨ ਦੇਣਾ। ਹਾਂਜੀ, ਅਸੀਂ ਗਰਮੀ ਨਹੀਂ ਕਰਨ ਦੇਣੀ ਹੈਗੀ। ਇੱਥੇ ਅਸੀਂ ਬੈਲੈਂਸ ਕਰਨਾ। ਇੱਥੇ ਮੇਰੇ ਕੋਲੇ ਹੁਣ ਪਿਆ ਜੀ, ਇਹ ਮੈਂ ਚੱਕ ਕੇ ਇੱਧਰ ਕਰ ਲਾ ਕੋਲ ਆਪਣੇ ਥੋੜੇ।
ਜੀ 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 ਜੀ
ਹਾਂਜੀ, ਇਹਦੇ ਵਿੱਚ ਸਾਡੇ ਕੋਲ ਨਿੰਬੂ ਪਿਆ ਜੀ।
ਠੀਕ ਹੈ।
ਇਹਦੇ ਵਿੱਚ ਨਿੰਬੂ ਪਿਆ, ਸਾਡੇ ਕੋਲ ਐਲੋਵੇਰਾ ਪਿਆ। ਐਲੋਵੇਰਾ ਪਿਆ। ਇਹਦਾ ਅਸੀਂ ਐਲੋਵੇਰਾ ਦਾ ਮੈਂ ਤੁਹਾਨੂੰ ਦੱਸ ਦੇਣਾ ਕੀ ਕਰਨਾ।
ਜੀ, ਇਹ ਤੁਸੀਂ ਕੱਟ ਰਹੇ ਹੋ ਜੀ ਐਲੋਵੇਰਾ ਨੂੰ?
ਹਾਂਜੀ, ਇਹਦਾ ਨਾ ਆਪਾਂ ਜੂਸ ਕੱਢਣਾ।
ਐਲੋਵੇਰਾ ਦਾ?
ਜੀ, ਇਹਦਾ।
ਤਾਜ਼ੇ ਐਲੋਵੇਰਾ ਦਾ?
ਹਾਂਜੀ, ਇਹਦੀ ਡਰਿੰਕ ਬਣਾਉਣੀ ਹੈ ਇੱਕ ਆਪਾਂ। ਇਹਨੂੰ ਬਿਲਕੁਲ ਜੂਸ ਟਾਈਪ ਬਣਾ ਲੈਣਾ। ਉਸ ਤੋਂ ਬਾਅਦ ਅਸੀਂ ਇੱਕ ਨਿੰਬੂ ਲੈ ਲੈਣਾ, ਅੱਧਾ ਨਿੰਬੂ।
ਠੀਕ ਹੈ।
ਅੱਧੇ ਨਿੰਬੂ ਨੂੰ ਅੱਧਾ ਲੈ ਲਓ, ਚਾਹੇ ਤੁਸੀਂ 3 ਚਮਚ ਲੈਣੇ ਆ ਜਾਂ ਆਪਾਂ ਨਿੰਬੂ ਦੇ ਰਸ ਦੇ।
ਠੀਕ ਹੈ।
ਨਿੰਬੂ ਦੇ ਰਸ ਦੇ 3 ਚਮਚ ਲੈ ਲੈਣੇ ਤੇ 20 ਕੱਢ ਦਿਓ।
ਮਤਲਬ ਜੇ ਅਸੀਂ ਇੱਕ ਚਮਚਾ ਐਲੋਵੇਰਾ ਦਾ ਲਿਆ ਤਾਂ 3 ਚਮਚੇ ਅਸੀਂ ਨਿੰਬੂ ਦੇ ਲੈਣੇ ਨੇ ਰਸ ਦੇ।
ਹਾਂਜੀ, ਨਿੰਬੂ ਦੇ ਰਸ ਦੇ ਲੈ ਕੇ ਇਹਨਾਂ ਨੂੰ ਮਿਕਸ ਕਰ ਲੈਣਾ ਜੀ ਚੰਗੀ ਤਰ੍ਹਾਂ।
ਠੀਕ ਹੈ।
ਇਹਨੂੰ ਜਾਣੀ ਨਾ ਭੰਨ ਲੈਣਾ, ਡਲੀਆਂ ਜੀ ਇਹਦੀਆਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ, ਇਹਨੂੰ ਲਿਕੁਇਡ ਬਣਾ ਲੈਣਾ ਇਹਦਾ ਚੰਗੀ ਤਰ੍ਹਾਂ।
ਠੀਕ ਹੈ।
ਲਿਕੁਇਡ ਬਣਾ ਕੇ ਇਹਨੂੰ ਚੰਗੀ ਤਰ੍ਹਾਂ ਇਹਨੂੰ ਨਾ ਥੋੜਾ ਜਿਹਾ ਪਾਣੀ ਪਾ ਕੇ ਮਿਕਸੀ ਦੇ ਵਿੱਚ ਚਲਾ ਕੇ ਤੁਸੀਂ ਡਰਿੰਕ ਬਣਾ ਸਕਦੇ ਹੋ ਇਹਦੀ।
ਜੀ। ਮਤਲਬ ਇਹਦੇ 'ਚ ਥੋੜਾ ਜਿਹਾ ਪਾਣੀ ਵੀ ਮਿਕਸ ਕਰ ਲੈਣਾ ਹੈ।
ਹਾਂਜੀ।
ਕਿੰਨਾ ਕੁ ਪਾਣੀ ਪਾਈਏ ਜੀ?
ਪਾ ਲਓ ਜੀ, ਕੋਈ ਗੱਲ ਨਹੀਂ, ਚਾਹੇ ਅੱਧਾ ਗਲਾਸ ਕਰ ਲਓ, ਕੋਈ ਗੱਲ ਨਹੀਂ। ਆ ਜਦੋਂ ਤੁਸੀਂ ਨੁਸਖਾ ਲੈ ਲਿਆ ਨਾ ਇੱਕ ਚਮਚ, ਉਸ ਤੋਂ 10 ਮਿੰਟ ਬਾਅਦ ਤੁਸੀਂ ਆਹ ਡਰਿੰਕ ਜਿਹੜੀ ਬਣਾਈ ਆ, ਇਹਦੇ ਵਿੱਚ ਥੋੜਾ ਜਿਹਾ ਸ਼ਹਿਦ ਪਾ ਸਕਦੇ ਹੋ। ਸ਼ਹਿਦ ਪਾ ਕੇ ਤੁਸੀਂ ਜਿਨ੍ਹਾਂ ਨੂੰ ਸ਼ੂਗਰ ਆ ਉਹ ਨਾ ਲਾਣ, ਉਹ ਸ਼ਹਿਦ ਨਾ ਪਾਉਣ, ਉਹ ਇਦਾਂ ਹੀ ਪੀ ਸਕਦੇ ਆ।
ਠੀਕ ਹੈ।
ਇਦਾਂ ਹੀ ਪੀ ਲੈਣਾ ਇਹਨੂੰ ਉੱਪਰ ਦੀ, ਇਦਾਂ ਹੀ ਸਵੇਰੇ, ਇਦਾਂ ਹੀ ਸ਼ਾਮ ਨੂੰ, ਦੋ ਟਾਈਮ ਤੁਸੀਂ ਇਦਾਂ ਹੀ ਡਰਿੰਕ ਬਣਾ ਕੇ ਤੁਸੀਂ ਪੀਣੀ ਆ। ਤੁਸੀਂ ਨੁਸਖਾ ਦੇਖਿਓ ਫਿਰ ਅਜਮਾ ਕੇ ਇੱਕ ਮਹੀਨੇ ਬਾਅਦ ਰਿਪੋਰਟ ਕਰਾਇਓ ਆਪਣੀ ਅਲਟਰਾਸਾਊਂਡ।
ਕੀ ਬਾਤ ਹੈ।
ਨਹੀਂ, ਦੇਖੋ ਜਿਹੜੇ ਨੁਸਖੇ ਹੁੰਦੇ ਆ ਨਾ, ਕਈਆਂ ਦੇ ਉੱਤੇ ਮੰਨ ਲਓ ਬਣਾਉਣ ਦਾ ਤਰੀਕਾ ਨਹੀਂ ਹੁੰਦਾ ਸਹੀ। ਕਈ ਵਾਰ ਕੀ ਹੁੰਦੀ ਆ, ਉਹਨਾਂ ਦੀ ਬਾਡੀ ਦੀ ਤਸੀਰ ਬਹੁਤ ਜ਼ਿਆਦਾ ਗਰਮ ਹੋ ਗਈ ਜਾਂ ਉਹਨਾਂ ਦੀ ਤਸੀਰ ਬਹੁਤ ਜ਼ਿਆਦਾ ਠੰਡੀ ਆ। ਦੇਖੋ ਸਾਡੇ ਕੋਲੇ ਫਿਰ ਫਰੂਕ ਸਾਹਿਬ ਇਲੈਕਟ੍ਰੋਪੈਥੀ ਮੈਡੀਸਨ ਹੁੰਦੀ। ਜੇ ਫੈਟੀ ਲੀਵਰ ਤੇ ਤੁਸੀਂ ਪਰਹੇਜ਼ ਵਧੀਆ ਕਰਦੇ ਹੋ ਜੀ, 2 ਤੋਂ 2.5 ਮਹੀਨੇ ਦੇ ਵਿੱਚ ਵਿੱਚ ਠੀਕ ਹੋ ਜਾਂਦਾ। ਜੇ ਤੁਸੀਂ ਹੁਣ ਪਰਹੇਜ਼ ਨਹੀਂ ਕਰਦੇ, ਦਵਾਈ ਤੇ ਹੀ ਰਹਿਣਾ, ਫਿਰ ਦਵਾਈ ਤਾਂ ਤੁਹਾਨੂੰ ਪਤਾ ਫਿਰ ਉਦਾਂ ਦਾ ਕੰਮ ਕਰੂਗੀ ਨਾ ਹੌਲੀ ਹੌਲੀ।
ਜੀ।
ਹਾਂਜੀ।